ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏਮਜ ਹਸਪਤਾਲ ਬਠਿੰਡਾ, ਜਿੱਥੇ ਬਾਬਾ ਸੁਬੇਗ ਸਿੰਘ ਤੇ ਗੁਰਦੁਆਰਾ ਸਰਬੱਤ ਦਾ ਭਲਾ ਦੇ ਸੇਵਾਦਾਰਾਂ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਏਮਜ ਹਸਪਤਾਲ ਬਠਿੰਡਾ ਵਿੱਚ ਰੋਜ਼ਾਨਾ ਪੰਜ ਤੋਂ ਛੇ ਹਜ਼ਾਰ ਮਰੀਜ਼ ਤੇ ਉਹਨਾਂ ਨਾਲ ਉਹਨਾਂ ਦੇ ਪਰਿਵਾਰ ਦੇ ਮੈਂਬਰ ਇਹਨਾਂ ਲੰਗਰਾਂ ਵਿੱਚੋਂ ਲੰਗਰ ਛਕਦੇ ਹਨ ਤੇ ਜਿੱਥੇ ਆਸੇ-ਪਾਸੇ ਦੇ ਪਿੰਡਾਂ ਵੱਲੋਂ ਲੰਗਰਾਂ ਲਈ ਵੱਧ ਚੜ੍ਹ ਕੇ ਯੋਗਦਾਨ ਕੀਤਾ ਜਾਂਦਾ ਹੈ, ਉੱਥੇ ਅੱਜ ਸਾਡੇ ਨਗਰ ਪਿੰਡ ਬੰਗੀ ਰੁੱਘੂ ਦੇ ਨੌਜਵਾਨਾਂ ਵੱਲੋਂ ਕਲੱਬ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ, ਉਹਨਾਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, ਜੋ ਕਿ ਸਾਡੇ ਪਿੰਡ ਬੰਗੀ ਰੁੱਘੂ ਵਿੱਚ ਪਹਿਲੀ ਵਾਰ ਹੋਇਆ ਵੀ ਏਮਜ ਹਸਪਤਾਲ ਦੇ ਵਿੱਚ ਚੱਲਦੇ ਲੰਗਰਾਂ ਲਈ ਕਣਕ ਇਕੱਠੀ ਕੀਤੀ ਗਈ ਹੈ। ਇਸ ਸੇਵਾ ਵਿੱਚ ਨਗਰ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਨੌਜਵਾਨਾਂ ਦਾ ਅਤੇ ਵੱਧ ਚੜ੍ਹ ਕੇ ਲੰਗਰਾਂ ਵਿੱਚ ਹਿੱਸੇ ਪਾਏ ਨੇ ਅਤੇ ਅਸੀਂ ਇਸ ਉਪਰਾਲੇ ਲਈ ਨੌਜਵਾਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਬਹੁਤ ਸੋਹਣਾ ਕਦਮ ਚੁੱਕਿਆ ਅਤੇ ਅਸੀਂ ਉਮੀਦ ਕਰਦੇ ਹਾਂ ਅੱਗੇ ਤੋਂ ਵੀ ਇੱਦਾਂ ਦੀ ਸੇਵਾ ਜਿਹੜੀ ਸਾਡੇ ਨਗਰ ਵੱਲੋਂ ਹੁੰਦੀ ਰਹੂਗੀ ਅਤੇ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਸੁਬੇਗ ਸਿੰਘ ਜੀ ਅਤੇ ਗੁਰਦੁਆਰਾ ਸਰਬੱਤ ਦਾ ਭਲਾ ਦੇ ਸੇਵਾਦਾਰਾਂ ਦਾ, ਜਿਹੜੇ ਪਿਛਲੇ ਚਾਰ ਸਾਲਾਂ ਤੋਂ ਏਮਜ ਹਸਪਤਾਲ ਦੇ ਲੰਗਰਾਂ ਵਿੱਚ ਸੇਵਾ ਨਿਭਾ ਰਹੇ ਹਨ। ਉਹਨਾਂ ਦਾ ਮੰਨਣਾ ਹੈ ਜੋ ਵੀ ਏਮਜ ਹਸਪਤਾਲ ਵਿੱਚ ਆਵੇ ਭੁੱਖੇ ਪੇਟ ਨਾ ਜਾਵੇ ਅਤੇ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰੁੱਘੀ ਬੰਗੂ, ਬਲਾਕ ਰਾਮਾ ਤੋਂ ਰੁੱਘੀ ਬੰਗੂ ਦੇ ਨੌਜਵਾਨ ਕਲੱਬ ਵੱਲੋਂ, ਜਿਨ੍ਹਾਂ ਦੀ ਹਰਦੀਪ ਸਿੰਘ ਦੀ ਪ੍ਰਧਾਨਗੀ ਦੇ ਥੱਲੇ ਨੌਜਵਾਨ ਕਲੱਬ ਨੇ ਸਾਰੇ ਨਗਰ ਦੇ ਵਿੱਚੋਂ ਕਰੀਬ ਪੰਜਾਹ ਮਣ ਦੇ ਕਰੀਬ ਕਣਕ ਇਕੱਠੀ ਕਰਕੇ ਗੁਰੂ ਕੇ ਲੰਗਰਾਂ ਦੇ ਵਿੱਚ, ਜੋ ਕਿ ਏਮਜ ਹਸਪਤਾਲ ਦੇ ਵਿੱਚ ਲੰਗਰ ਲੱਗਦੇ ਹੈ, ਉਹਨਾਂ ਵਾਸਤੇ ਲੰਗਰਾਂ ਵਾਸਤੇ ਕਣਕ ਗੁਰਦੁਆਰਾ ਸਰਬੱਤ ਦਾ ਭਲਾ ਵਿਖੇ ਪਹੁੰਚਾਈ ਹੈ। ਮੈਂ ਲੰਗਰ ਕਮੇਟੀ ਵੱਲੋਂ, ਸਾਰੀ ਏਮਜ ਲੰਗਰ ਕਮੇਟੀ ਹੈ ਜੋ, ਉਹਦੇ ਵੱਲੋਂ ਪਿੰਡ ਰੁੱਘੂ ਬੰਗੀ ਦੇ ਨੌਜਵਾਨ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੱਚੇ ਪਾਤਸ਼ਾਹ ਨਗਰ ਰੁੱਘੂ ਬੰਗੀ ਨੂੰ ਏਕਤਾ, ਇਤਫਾਕ ਤੇ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾਂ ਦੇ ਵਿੱਚ ਬਖਸ਼ੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।